Hello friends, welcome to Dhindsa Vlogs. I am Kulveer Singh ਤੇ ਇਹ ਕਾਫੀ ਕੁਇਕ ਵੀਡੀਓ ਹੋਏਗੀ। ਇਹਦੇ ਵਿੱਚ ਤਿੰਨ ਖਬਰਾਂ ਹੈਗੀਆਂ ਨੇ Canada ਦੇ ਰਿਲੇਟਡ। ਉਹਨਾਂ ਡਿਟੇਲ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਉਸ ਦੇ ਪੋਜ਼ਿਟਿਵਸ ਕੀ ਨੇ ਤੇ ਨੈਗੇਟਿਵਸ ਕੀ ਨੇ, ਐਂਡ ਦੋ ਕਾਫੀ good news ਵੀ ਹੈਗੀਆਂ ਨੇ ਜੋ ਪੀਆਰ ਦੇ ਰਿਲੇਟਡ ਨੇ, ਜੋ ਦੋ ਨਵੇਂ ਪ੍ਰੋਗਰਾਮ ਆ ਰਹੇ ਨੇ, ਉਹਨਾਂ ਨੂੰ ਵੀ ਆਪਾਂ ਐਂਡ ਦੇ ਉੱਤੇ ਡਿਸਕਸ ਕਰਾਂਗੇ। ਪਹਿਲਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ Canada ਰਿਲੇਟਡ ਵੀਡੀਓਜ਼ ਦੇਖਣਾ ਚਾਹੁੰਦੇ ਹੋ। ਤਾਂ ਆਪਾਂ ਇਹ ਚੀਜ਼ ਦੀ ਸ਼ੁਰੂਆਤ ਕਰਦੇ ਹਾਂ ਮਾਰਕ ਮਿਲਰ ਤੋਂ। ਇਹ ਇਮੀਗ੍ਰੇਸ਼ਨ ਮਿਨਿਸਟਰ ਹੈਗਾ। ਇੱਥੇ ਕੀ ਹੁੰਦਾ, ਇੰਡੀਆ ਦੇ ਵਿੱਚ ਕਈ ਵਾਰੀ ਹੋ ਜਾਂਦਾ ਕਿ ਬੰਦਾ ਕੋਈ ਵੀ ਕੰਮ ਕਰਦਾ ਹੈਗਾ, ਮਿਨਿਸਟਰ ਵਗੈਰਾ, ਤਾਂ ਉਹਦੀ ਜਵਾਬਦੇਹੀ ਨਹੀਂ ਹੁੰਦੀ। ਤਾਂ Canada ਦੇ ਵਿੱਚ ਜਦੋਂ ਇਹ ਚੀਜ਼ ਹੋਈ ਕਿ ਉਹਨੇ ਨਵੇਂ ਰੂਲਸ ਲਿਆਂਦੇ, ਪੀਆਰ ਕਾਫੀ ਈਜ਼ੀ ਕਰ ਦਿੱਤੀ ਸੀਗੀ, ਇਮੀਗ੍ਰੈਂਟਸ ਬਹੁਤ ਜ਼ਿਆਦਾ ਇਹਨਾਂ ਨੇ ਇਨਵਾਈਟ ਕੀਤੇ ਸੀ Canada ਦੇ ਵਿੱਚ, ਅਤੇ ਉਸ ਤੋਂ ਬਾਅਦ ਜੋ ਵੀ ਕੇਓਸ ਕ੍ਰੀਏਟ ਹੋਇਆ ਐਂਡ ਜਿਵੇਂ ਮਹਿੰਗਾਈ ਵੱਧ ਗਈ, ਤਾਂ ਸਾਰਾ ਕੁਛ ਹੋਣ ਤੋਂ ਬਾਅਦ ਉਹਨੂੰ ਬੁਲਾਇਆ ਗਿਆ। ਕਮੇਟੀ ਦੇ ਵਿੱਚ ਬੈਠੇ ਜਿਵੇਂ ਚਾਰ ਪੰਜ ਮੰਤਰੀ ਹੁੰਦੇ ਨੇ, ਤਾਂ ਉਹਨਾਂ ਨੇ ਅੱਗੇ ਇਹਨਾਂ ਤੋਂ ਕੁਐਸਚਨਿੰਗ ਕੀਤੀ, ਕਾਫੀ ਜ਼ਿਆਦਾ ਹਾਰਸ਼ ਸੀਗੀ। ਅਤੇ ਉਹਦੇ ਨਾਲ ਰਿਲੇਟਡ ਕਿ ਜਿਵੇਂ ਪੀਆਰ ਦੇ ਤੁਸੀਂ ਕਿੰਨੇ ਬੰਦਿਆਂ ਨੂੰ ਪੱਕਾ ਕਰਨਾ ਅਤੇ ਉਸ ਤੋਂ ਬਾਅਦ ਅੱਗੇ ਦਾ ਤੁਹਾਡਾ ਕੀ ਪਲਾਨ ਆ, ਕਿੰਨੇ ਲੋਕਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਅਤੇ ਉਹ ਕੀ ਦੇਸ਼ ਛੱਡ ਕੇ ਜਾਣਗੇ ਜਾਂ ਨਹੀਂ। ਕਾਫੀ ਜ਼ਿਆਦਾ ਇਸ ਨੂੰ ਗ੍ਰਿਲ ਕੀਤਾ ਗਿਆ। ਅਜਿਹੀ ਚੀਜ਼ ਹੋਣ ਤੋਂ ਬਾਅਦ ਇਹਨੇ ਕਾਫੀ ਹਾਰਡ ਡਿਸੀਜ਼ਨ ਲਏ ਅਤੇ ਉਹ ਜਿਹੜਾ ਸਿਸਟਮ ਚੱਲਦਾ ਆ ਰਿਹਾ ਸੀਗਾ ਕਿ ਪਹਿਲਾਂ ਲੋਕਾਂ ਨੂੰ ਪੀਆਰ ਦੇਣੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੋਕਾਂ ਨੂੰ ਵਿਜ਼ਟਰ ਵੀਜ਼ੇ ਦੇਣੇ ਨੇ, ਸਾਰਾ ਇਸਨੇ ਓਪੋਜ਼ਿਟ ਹੀ ਕਰ ਦਿੱਤਾ। ਹੁਣ ਹਰੇਕ ਚੀਜ਼ ਰੋਕਣ ਦੀ ਟਰਾਈ ਕਰ ਰਹੇ ਨੇ ਅਤੇ ਉਹੀ ਚੀਜ਼ਾਂ ਡਿਸਕਸ ਕਰਨ ਲੱਗੇ ਆ ਕੁਇਕਲੀ, ਐਂਡ ਐਂਡ ਤੱਕ ਜ਼ਰੂਰ ਬਣੇ ਰਹੋ। ਤਾਂ ਪਹਿਲਾ ਪੁਆਇੰਟ ਹੈਗਾ ਐਲਐਮਆਈ ਦੇ ਰਿਲੇਟਡ। ਐਲਐਮਆਈ ਦਾ ਇੱਕ ਬਹੁਤ ਹੀ ਵਧੀਆ ਇਹ ਤਰੀਕਾ ਬਣਿਆ ਸੀਗਾ ਕਿ ਲੋਕਾਂ ਨੂੰ ਬੁਲਾਉਣ ਦਾ ਜਿਨ੍ਹਾਂ ਦੇ ਵਿੱਚ ਸਕਿੱਲ ਹੈਗਾ ਅਤੇ ਉਹ Canada ਦੇ ਵਿੱਚ ਪ੍ਰੈਜ਼ੈਂਟ ਨਹੀਂ ਹੈਗੇ ਐਂਡ ਜਾਂ ਕਹਿ ਸਕਦੇ ਹਾਂ ਕਿ ਅਥਾਰਟੀ ਨਹੀਂ ਹੈਗੀ। ਫੋਰ ਐਗਜ਼ਾਮਪਲ, ਕੋਈ ਵਿਜ਼ਟਰ ਵੀਜ਼ੇ 'ਤੇ ਆਉਂਦਾ ਹੈਗਾ ਤਾਂ ਉਹ ਐਲਐਮਆਈ ਲੈ ਸਕਦਾ ਸੀਗਾ ਅਤੇ ਇੱਥੇ ਕੰਮ ਕਰ ਸਕਦਾ ਸੀਗਾ। ਤਾਂ ਇਹਦੇ ਵਿੱਚ ਕੀ ਹੋਇਆ, ਇਹਨਾਂ ਨੂੰ ਹੌਲੀ ਹੌਲੀ ਪਤਾ ਚੱਲ ਗਿਆ ਕਿ ਇਹਦਾ ਬਹੁਤ ਜ਼ਿਆਦਾ ਮਿਸਯੂਜ਼ ਹੋ ਰਿਹਾ। ਇੱਥੇ ਲੋਕ ਸੁਸਾਈਡ ਤੱਕ ਵੀ ਕਰਨ ਲੱਗ ਗਏ ਇਸੇ ਚੀਜ਼ ਕਰਕੇ ਕਿ EMPLOYER ਨੇ ਪੰਜਾਹ ਹਜ਼ਾਰ ਡਾਲਰ ਲੈ ਲਿਆ, ਚਾਲੀ ਹਜ਼ਾਰ ਡਾਲਰ ਲੈ ਲਿਆ, ਕਿਸੇ ਤੋਂ ਸੱਤਰ ਹਜ਼ਾਰ ਡਾਲਰ ਤੱਕ ਵੀ ਲੈ ਗਏ ਨੇ ਇੱਕ ਜਸਟ ਲੈਟਰ ਦੇਣ ਦੇ, ਜਿਸ ਦੀ ਕੀਮਤ ਹਜ਼ਾਰ ਤੋਂ ਬਾਰਾਂ ਸੌ ਡਾਲਰ ਹੀ ਹੁੰਦੀ ਆ। ਤਾਂ ਤੁਸੀਂ ਦੇਖ ਲਓ, ਹਜ਼ਾਰ ਡਾਲਰ ਦੀ ਕੋਈ ਚੀਜ਼ ਹੈਗੀ ਆ, ਕੋਈ ਐਲ ਐਮ I ਇੱਕ ਡਾਕੂਮੈਂਟ ਹੈਗਾ, ਤਾਂ ਉਹਦੇ ਬਦਲੇ ਤੀਹ ਹਜ਼ਾਰ, ਚਾਲੀ ਹਜ਼ਾਰ ਆਮ ਲਿਆ ਜਾ ਰਿਹਾ ਸੀਗਾ। ਤਾਂ ਲੋਕੀ ਸਟ੍ਰੈਸ ਦੇ ਵਿੱਚ ਸੀਗੇ, ਕਾਫੀ ਕੰਪਲੇਨਸ ਵੀ ਹੋਈਆਂ ਐਂਡ ਇਸ ਦੇ ਨਤੀਜੇ ਵਜੋਂ ਇਹਨਾਂ ਨੇ ਇਹਦੇ ਪੰਜਾਹ ਤੋਂ ਦੋ ਸੌ ਪੁਆਇੰਟ ਜੋ ਮਿਲਦੇ ਸੀਗੇ ਉਹ ਬੰਦ ਕਰ ਦਿੱਤੇ। ਇੱਥੇ ਬੇਸਿਕਲੀ ਪੰਜਾਹ ਪੁਆਇੰਟ ਮਿਲਦੇ ਨੇ ਅਗਰ ਆਪਣੀ ਨਾਰਮਲ ਜੋਬ ਹੈਗੀ ਆ। ਅਗਰ ਹਾਈਲੀ ਸਕਿਲਡ ਹੈਗੀ ਆ, ਕੈਟੇਗਰੀ ਓ ਦੇ ਵਿੱਚ ਆਉਂਦੀ ਆ, ਤਾਂ ਉਹਦੇ ਦੋ ਸੌ ਪੁਆਇੰਟਸ ਤੱਕ ਵੀ ਮਿਲਦੇ ਸੀਗੇ।
ਤਾਂ ਇਹਦੇ ਨਾਲ ਕੀ ਹੁੰਦਾ ਕਿ ਇੱਕ ਤਾਂ ਬੰਦਾ ਹੁੰਦਾ ਕਿ ਕਿਸੇ ਨੇ ਇੱਥੇ ਆਈਲੈਟਸ ਕੀਤੀ ਆ ਅਤੇ ਸਟੱਡੀ ਕੀਤੀ ਆ, ਫਿਰ ਵਰਕ ਕੀਤਾ, ਤਾਂ ਉਹਦੇ ਸਾਰੇ ਦੇ ਪੁਆਇੰਟਸ ਹੁੰਦੇ ਨੇਗੇ। ਬਟ ਜੋ ਐਲ ਐਮ I ਹੈਗਾ, ਇਹ ਕਾਫੀ ਜ਼ਿਆਦਾ ਇੰਪੋਰਟੈਂਟ ਫੈਕਟਰ ਪਲੇ ਕਰਦਾ ਹੈਗਾ ਪੀ ਆਰ ਲੈਣ ਦੇ ਵਿੱਚ। ਅਗਰ ਐਲ ਐਮ I ਮਿਲ ਜਾਂਦੀ ਹੈ ਤਾਂ ਪੰਜਾਹ ਪੁਆਇੰਟ ਰਾਈਟ ਅਵੇ ਇਨਕਰੀਜ਼ ਹੋ ਜਾਂਦੇ ਨੇ ਤਾਂ ਦੂਸਰਿਆਂ ਦੇ ਮੁਕਾਬਲੇ। ਤਾਂ ਇਹਦਾ ਮਤਲਬ ਜੋ ਬੰਦਾ ਜ਼ਿਆਦਾ ਪੈਸੇ ਦੇ ਕੇ ਐਲ ਐਮ I ਲੈ ਲੈਂਦਾ, ਤਾਂ ਉਦੋਂ ਉਹਦਾ ਅਪਰ ਹੈਂਡ ਹੁੰਦਾ ਹੈਗਾ, ਬੇਸਿਕਲੀ ਆਪਾਂ ਇਹ ਕਹਿ ਸਕਦੇ ਹਾਂ। ਤਾਂ ਇਹ ਚੀਜ਼ ਨੂੰ ਇਹਨਾਂ ਨੇ ਹਟਾਇਆ ਹੈਗਾ, ਇਹਨਾਂ ਨੇ ਹੁਣ ਕੋਈ ਪੁਆਇੰਟਸ ਨਹੀਂ ਰੱਖੇ। ਹਾਂ, ਇਹ ਸਿਸਟਮ ਦੇ ਵਿੱਚ ਹਜੇ ਵੀ ਚੱਲ ਰਿਹਾ, ਬਟ ਹੋ ਸਕਦਾ ਕਿ ਇੱਕ ਦੋ ਦਿਨਾਂ ਤੱਕ ਇਹ ਸਿਸਟਮ 'ਚੋਂ ਨਿਕਾਲ ਦੇਣ। ਤਾਂ ਇਹਦੇ ਨਾਲ ਜਿਨ੍ਹਾਂ ਨੇ ਐਲ ਐਮ I ਦੇ ਪੈਸੇ ਨਹੀਂ ਦਿੱਤੇ, ਜੈਨੂਅਨਲੀ ਉਹਨਾਂ ਨੂੰ ਐਲ ਐਮ I ਦਿੱਤੀ ਹੈ ਕਿਸੇ EMPLOYER ਨੇ ਕਿ ਚਲੋ ਕਈ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ, ਤਾਂ ਉਹਨਾਂ ਨੂੰ ਜ਼ਿਆਦਾ ਇਸ ਦਾ ਨੁਕਸਾਨ ਨਹੀਂ ਹੋਏਗਾ। ਪੁਆਇੰਟਸ ਉਹਨਾਂ ਦੇ ਵੀ ਘਟਣਗੇ, ਬਟ ਉਹਨਾਂ ਨੂੰ ਇਹ ਚੀਜ਼ ਨਹੀਂ ਹੋਏਗੀ ਕਿ ਸਾਡਾ ਚਾਲੀ ਹਜ਼ਾਰ ਡਾਲਰ ਖਰਾਬ ਹੋ ਗਿਆ ਜਾਂ ਸੱਤਰ ਹਜ਼ਾਰ ਡਾਲਰ ਖਰਾਬ ਹੋ ਗਿਆ। ਤਾਂ ਉਹਨਾਂ ਲਈ ਇਹ ਬਿਲਕੁਲ ਸਹੀ ਆ। ਦੂਸਰਾ ਹੈਗਾ ਜਿਨ੍ਹਾਂ ਨੂੰ ਐਲ ਐਮ I ਨਹੀਂ ਮਿਲ ਰਹੀ ਸੀ, ਜਿਨ੍ਹਾਂ ਕੋਲ ਇੰਨੇ ਪੈਸੇ ਨਹੀਂ ਸੀਗੇ ਕਿ ਉਹ ਪਹਿਲਾਂ ਚਾਰ ਪੰਜ ਸਾਲ ਇੱਥੇ ਆਉਣ, ਮਿਹਨਤ ਕਰਨ, ਟੈਕਸ ਭਰਨ, ਫਿਰ ਐਲ ਐਮ I ਲਈ ਹੈ ਨਾ ਘਰੋਂ ਪੈਸੇ ਮੰਗਵਾਉਣ, ਤਾਂ ਉਹਨਾਂ ਲਈ ਵੀ ਇਹ ਚੀਜ਼ ਬਹੁਤ ਹੀ ਬੈਨੀਫੀਸ਼ੀਅਲ ਹੋ ਗਈ। ਅਤੇ ਸੈਕਿੰਡ ਜੋ ਨਿਊਜ਼ ਹੈਗੀ ਆ, ਉਹ ਹੈਗੀ ਆ ਫਲੈਗ ਪੋਲਿੰਗ ਦੇ ਰਿਲੇਟਡ। ਇਹ ਬੇਸਿਕਲੀ ਕੀ ਹੁੰਦਾ ਕਿ ਜਿਵੇਂ ਆਪਣੀ ਸਟੱਡੀ ਡਨ ਹੁੰਦੀ ਆ, ਆਪਾਂ ਵਰਕ ਪਰਮਿਟ ਅਪਲਾਈ ਕਰਦੇ ਹਾਂ ਜਾਂ ਵਿਜ਼ਟਰ 'ਤੇ ਆਉਂਦੇ ਹਾਂ, ਤਾਂ ਐਲ ਐਮ I A ਆਪਾਂ ਅਪਲਾਈ ਕਰਦੇ ਹਾਂ, ਤਾਂ ਉਹਦੇ ਵਿੱਚ ਇੱਕ ਚੋਇਸ ਹੁੰਦੀ ਆ ਕਿ ਅਗਰ ਤੁਹਾਨੂੰ ਕੋਈ ਐਮਰਜੈਂਸੀ ਹੈਗੀ ਆ ਤਾਂ ਤੁਸੀਂ ਬਾਰਡਰ ਦੇ ਉੱਤੇ ਜਾ ਸਕਦੇ ਹੋ ਐਂਡ ਰਾਈਟ ਅਵੇ ਉੱਥੋਂ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ, ਅਗਰ ਤੁਸੀਂ ਐਲੀਜੀਬਲ ਹੈਗੇ ਹੋ। ਅਗਰ ਉਹਨਾਂ ਨੇ ਬਾਈ ਚਾਂਸ ਫੋਨ ਵਗੈਰਾ ਜੋ ਚੈੱਕ ਕਰ ਲੈਂਦੇ ਨੇ ਕਈ ਵਾਰ, ਹੈ ਨਾ, ਤਾਂ ਉਸ ਦੇ ਨਾਲ ਕੀ ਹੁੰਦਾ, ਇਹ ਚੀਜ਼ ਉਲਟ ਵੀ ਪੈ ਸਕਦੀ ਹੈ ਕਿ ਉੱਥੋਂ ਹੀ ਡਿਪੋਰਟ ਕਰ ਸਕਦੇ ਹੁੰਦੇ ਨੇ ਉਹ। ਤਾਂ ਇਹਦਾ ਲੋਕਾਂ ਨੇ ਬਹੁਤ ਜ਼ਿਆਦਾ ਯੂਜ਼ ਕੀਤਾ, ਯੂਜ਼ ਵੀ ਕਹਿ ਸਕਦੇ, ਮਿਸਯੂਜ਼ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਐਮਰਜੈਂਸੀ ਲਈ ਸੀਗਾ। ਫੋਰ ਐਗਜ਼ਾਮਪਲ, ਅਗਰ ਜਨਵਰੀ ਦੇ ਵਿੱਚ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮੰਨ ਲਓ ਕਿ ਮੇਰੀ ਸਟੱਡੀ ਡਨ ਹੋਈ ਆ, ਤਾਂ ਅਗਰ ਮੈਂ ਵਰਕ ਪਰਮਿਟ ਅਪਲਾਈ ਕਰਦਾ ਗਾ ਔਨਲਾਈਨ, ਤਾਂ ਉਹਨੂੰ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ, ਜੋ ਕਿ ਇੱਕ ਵਧੀਆ ਸਿਸਟਮ ਬਣਾਇਆ ਹੋਇਆ। ਬਟ ਅਗਰ ਮੈਂ ਬਾਰਡਰ 'ਤੇ ਜਾਂਦਾ ਗਾ ਤਾਂ ਇੱਕੋ ਦਿਨ ਦੇ ਵਿੱਚ ਮਿਲ ਜਾਂਦਾ ਹੁੰਦਾ। ਤਾਂ ਇਸ ਕਰਕੇ ਲੋਕ ਕੀ ਕਰਦੇ, ਸਪੈਸ਼ਲੀ ਸਟੂਡੈਂਟਸ ਜੋ ਸਾਡੇ ਵਰਗੇ ਆਏ ਸੀਗੇ, ਤਾਂ ਲੱਖ ਦੇ ਵਿੱਚੋਂ ਚੌਵੀ ਤੋਂ ਪੱਚੀ ਹਜ਼ਾਰ ਸਟੂਡੈਂਟ ਸਿੱਧਾ ਹੀ ਬਾਰਡਰ ਦੇ ਉੱਤੇ ਚਲੇ ਜਾਂਦੇ ਸੀ ਕਿ ਚਲੋ ਉੱਥੋਂ ਵਰਕ ਪਰਮਿਟ ਲੈ ਆਉਂਦੇ। ਉਸ ਤੋਂ ਬਾਅਦ ਫਿਰ ਐਲ ਐਮ I based ਜੋ ਵਰਕ ਪਰਮਿਟ ਸੀਗਾ, ਉਹ ਵੀ ਕਾਫੀ ਫੇਮਸ ਹੋ ਗਿਆ ਸੀ ਕਿ ਤੁਸੀਂ ਰਾਈਟ ਅਵੇ ਬਾਰਡਰ 'ਤੇ ਜਾਓ ਅਤੇ ਵਰਕ ਪਰਮਿਟ ਲੈ ਆਓ। ਇਹਨੂੰ ਆਪਾਂ ਫਲੈਗ ਪੋਲਿੰਗ ਕਹਿੰਦੇ ਹਾਂ। ਅਤੇ ਇਹ ਸਿਰਫ ਐਮਰਜੈਂਸੀ ਆਪਸ਼ਨ ਸੀਗੀ, ਬਟ ਇਹਦਾ ਆਪਣੇ ਬਹੁਤ ਜ਼ਿਆਦਾ ਇਸੇ ਯੂਜ਼ ਕੀਤਾ, ਤਾਂ ਗਲਤ ਲਗਾ ਲਓ, ਸਹੀ ਲਗਾ ਲਓ। ਤਾਂ ਜਿਹੜੇ ਉੱਥੇ ਆਫਿਸਰ ਹੈਗੇ ਨੇ, ਉਹਨਾਂ ਦਾ ਕੰਮ ਸੀਗਾ ਬਾਰਡਰ ਦੀ ਨਿਗਰਾਨੀ ਕਰਨਾ, ਇਹ ਦੇਖਣਾ ਕਿ ਜੋ ਅਮੈਰੀਕਾ ਜਾ ਰਹੇ ਨੇ ਜਾਂ ਅਮੈਰੀਕਾ ਤੋਂ ਕੈਨੇਡਾ ਆ ਰਹੇ ਨੇ, ਕੋਈ ਇਲੀਗਲ ਸਬਸਟੈਂਸਿਸ ਤਾਂ ਨਹੀਂ ਲੈ ਕੇ ਆ ਰਹੇ, ਕੋਈ ਨਾ ਹਥਿਆਰ ਵਗੈਰਾ ਤਾਂ ਨਹੀਂ ਲੈ ਕੇ ਆ ਰਹੇ, ਇਹ ਚੀਜ਼ਾਂ ਦਾ ਹੁੰਦਾ। ਬਟ ਉਹਨਾਂ ਚੀਜ਼ਾਂ ਤੋਂ ਉਹਨਾਂ ਦਾ ਜੋ ਹ ਆਪਣਾ ਧਿਆਨ ਹੁੰਦਾ ਗਾ, ਤਾਂ ਉਹ ਹਟ ਜਾਂਦਾ ਗਾ।
ਤਾਂ ਇਹਦੇ ਨਾਲ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਕਾਫੀ ਜ਼ਿਆਦਾ ਇੱਥੇ ਬਰਡਨ ਹੋ ਰਿਹਾ ਵਰਕ ਦਾ, ਕਿ ਇਹ ਆਪਸ਼ਨ ਨੂੰ ਹਟਾਇਆ ਜਾਵੇ ਅਤੇ ਸਾਨੂੰ ਆਪਣਾ ਬਾਰਡਰ 'ਤੇ ਫੋਕਸ ਕੀਤਾ ਜਾਵੇ। ਉਸ ਤੋਂ ਬਾਅਦ ਹੁਣ ਟਰੰਪ ਆ ਗਿਆ, ਤਾਂ ਟਰੰਪ ਵੀ ਅੱਗੇ ਜਿਵੇਂ ਉਹ ਧਮਕੀਆਂ ਦਿੰਦਾ ਹੁੰਦਾ ਕਿ ਹਾਂਜੀ, ਬਾਰਡਰ 'ਤੇ ਆਪਣੀ ਸਖਤਾਈ ਕਰੋ, ਅਤੇ ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਫਲੈਗ ਪੋਲਿੰਗ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ। ਹੁਣ ਅਗਰ ਸਟੱਡੀ ਤੋਂ ਬਾਅਦ ਵਰਕ ਪਰਮਿਟ ਚਾਹੀਦਾ ਗਾ ਤਾਂ ਘਰੇ ਬੈਠੇ ਅਪਲਾਈ ਕਰ ਦਿਓ ਔਨਲਾਈਨ। ਤਿੰਨ ਚਾਰ ਮਹੀਨੇ ਜੋ ਵੀ ਪ੍ਰੋਸੈਸਿੰਗ ਟਾਈਮ ਹੈਗਾ, ਉਹਦੇ ਵਿੱਚ ਤੁਹਾਡੇ ਘਰ ਆ ਜਾਏਗਾ। ਐਲ ਐਮ I apply ਕਰਨੀ ਹੈਗੀ ਆ, ਜੈਨੂਅਨ ਹੈਗੀ ਆ, ਤਾਂ ਉਹੀ ਗੱਲ ਆ ਕਿ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ ਅਤੇ ਉਹਨਾਂ ਨੇ ਦੇਣੀ ਹੋਈ ਤਾਂ ਉਹ ਵੀ ਤੁਹਾਨੂੰ ਆਰਾਮ ਨਾਲ ਘਰੇ ਬੈਠੇ ਮਿਲ ਜਾਏਗੀ। ਅਗਰ ਰਿਫਿਊਜ਼ ਕਰਨੀ ਹੋਈ ਤਾਂ ਉਹ ਵੀ ਘਰੇ ਬੈਠੇ ਹੀ ਹੋ ਜਾਏਗੀ। ਤਾਂ ਬਾਰਡਰ 'ਤੇ ਹੁਣ ਜਾਣਾ ਬਿਲਕੁਲ ਵੀ ਅਲਾਓ ਨਹੀਂ ਹੈਗਾ। ਅਤੇ ਇਹ ਸੈਕਿੰਡ ਨਿਊਜ਼ ਸੀਗੀ। ਅਤੇ ਥਰਡ ਆ ਗਈ, ਇਹਨਾਂ ਨੂੰ ਪਾਵਰ ਦਿੱਤੀ ਗਈ ਆ ਕੈਂਸਲ ਕਰਨ ਦੀ ਵੀਜ਼ਾ ਜਾਂ ਅਮੈਂਡ ਕਰਨ ਦੀ। ਮਤਲਬ ਕਿ ਦਸ ਸਾਲ ਦਾ ਵਿਜ਼ਟਰ ਵੀਜ਼ਾ ਹੈਗਾ, ਇੱਕ ਵਾਰੀ ਆ ਗਏ, ਦੋ ਵਾਰੀ, ਤਿੰਨ ਵਾਰੀ ਆ ਗਏ, ਤਾਂ ਹੁਣ ਜਦੋਂ ਆਉਣਾ ਗਾ ਦੁਬਾਰਾ ਤਾਂ ਹੋ ਸਕਦਾ ਕਿ ਉਹ ਉੱਥੇ ਹੀ ਕੈਂਸਲ ਕਰਕੇ ਜਾਂ ਉਹਨੂੰ ਮੋਡੀਫਾਈ ਕਰ ਦੇਣ ਕਿ ਠੀਕ ਆ, ਇਸ ਵਾਰ ਆਪਾਂ ਆਏ ਆਂਗੇ ਤਾਂ ਇਸ ਤੋਂ ਬਾਅਦ ਇਹ ਵੀਜ਼ਾ ਵੈਲਿਡ ਨਹੀਂ ਹੋਊਗਾ, ਤੁਸੀਂ ਦੁਬਾਰਾ ਅਪਲਾਈ ਕਰੋ। ਇਹ ਪਾਵਰਾਂ ਹੁਣ ਇਹਨਾਂ ਨੇ ਦੇ ਦਿੱਤੀਆਂ ਨੇ ਜੋ ਵੀ ਬਾਰਡਰ ਸਰਵਿਸਿਜ਼ ਵਾਲੇ ਨੇਗੇ। ਐਂਡ ਸਟੂਡੈਂਟ ਵੀਜ਼ੇ ਦੇ ਨਾਲ ਰਿਲੇਟਡ ਵੀ ਇਹੀ ਕਰ ਸਕਦੇ ਨੇ। ਅਗਰ ਇਹਨਾਂ ਨੂੰ ਲੱਗਦਾ ਕਿ ਵੀਜ਼ਾ ਦੇ ਦਿੱਤਾ ਬਟ ਉਹ ਗਲਤੀ ਨਾਲ ਦਿੱਤਾ ਗਿਆ, ਕੋਈ ਫਰੋਡ ਹੋ ਰਿਹਾ, ਕੋਈ ਡਾਕੂਮੈਂਟ ਆਇਲਸ ਫੇਕ ਲੱਗੀ ਹੋਈ ਹੈ, ਤਾਂ ਉਹ ਦੁਬਾਰਾ ਵੀ ਕੈਂਸਲ ਕਰ ਸਕਦੇ ਨੇ ਬਾਰਡਰ ਦੇ ਉੱਤੇ। ਇਸ ਤੋਂ ਬਾਅਦ ਦੋ ਚੰਗੀਆਂ ਖਬਰਾਂ ਵੀ ਹੈਗੀਆਂ ਨੇ। ਇੱਕ ਹੈਗਾ ਇਹ ਫਿਊਚਰ ਦੇ ਵਿੱਚ ਫਰੈਂਚ ਸਪੀਕਿੰਗ ਪੀਪਲ ਲਈ ਅਲੱਗ ਪ੍ਰੋਗਰਾਮ ਲੈ ਕੇ ਆ ਰਹੇ ਨੇ, ਐਂਡ ਦੂਸਰੀ ਹੈਗੀ ਹੈ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪ੍ਰੋਗਰਾਮ। ਇਹ ਬੇਸਿਕਲੀ ਹੈਗਾ ਜੋ ਪਿੰਡਾਂ ਦੇ ਵਿੱਚ ਹੈ ਨਾ, ਜਿਵੇਂ ਤੇ ਛੋਟੇ ਛੋਟੇ ਟਾਊਨ ਹੁੰਦੇ ਨੇ, ਜੋ ਲੋਕ ਉੱਥੇ ਕੰਮ ਕਰਨਗੇ ਉਹਨਾਂ ਨੂੰ ਪੀਆਰ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਹੋਊਗੀ। ਇਹੀ ਸੀਗਾ ਅੱਜ ਦੀ ਵੀਡੀਓ ਦੇ ਵਿੱਚ। ਅੱਗੇ ਵੀ ਡਿਟੇਲ ਦੇ ਵਿੱਚ ਬਣਾਉਂਦੇ ਰਹਾਂਗੇ। ਸਬਸਕ੍ਰਾਈਬ ਕਰ ਦਿਓ। Thank you, thanks a lot.